ਰਾਜ ਕਪਟੰ ਰੂਪ ਕਪਟੰ ਧਨ ਕਪਟੰ ਕੁਲ ਗਰਬਤੈ, ਸੰਚੰਤ ਵਿਖਿਆ ਛਲੰ ਛਿਦਰੰ, ਨਾਨਕ ਬਿਨ ਹਰ ਸੰਗ ਨਾ ਚਾਲਤੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਅੱਠ ਤੇ ਸ਼ੋਭਨੀਕ ਰਾਗ ਜੈਸਰੀ ਦੀ ਵਾਰ ਦੀ ਦਸਵੀਂ ਪੌੜੀ ਸ਼ਲੋਕਾਂ ਨਾਲ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਕਾਹਦਾ ਮਾਣ ਕਰਦੇ ਹੋ? ਇਹ ਰਾਜ ਦਾ ਮਾਣ, ਇਹ ਰੂਪ ਦਾ ਮਾਣ, ਇਹ ਧਨ ਦਾ ਮਾਣ, ਇਹ ਉੱਚੀ ਕੁਲ ਦਾ ਮਾਣ, ਇਹ ਸਾਰਾ ਐਵੇਂ ਹੰਕਾਰ ਦਾ ਹੀ ਸਮਿਆਨਾ ਹਨ, ਇਹਨਾਂ ਨੇ ਸਥਾਈ ਨਹੀਂ ਰਹਿਣਾ। ਤੁਸੀਂ ਤੇ ਮਾਇਆ ਇਕੱਠੀ ਕਰਦੇ ਫਿਰਦੇ ਹੋ, ਅਨੇਕ ਯਤਨ, ਅਨੇਕ ਠੱਗੀ ਠੋਰੀ, ਇੱਥੋਂ ਤੱਕ ਕਿ ਲੋਕਾਂ ਨੂੰ ਕਹਿੰਦੇ ਹੋ ਮਾਇਆ ਜ਼ਹਿਰ ਹੈ, ਸਾਨੂੰ ਦੇ ਦੇਵੋ। ਮਹਾਰਾਜ ਹੁਕਮ ਕਰਦੇ ਹਨ ਕਿ ਪਰਮੇਸ਼ਰ ਦੇ ਨਾਮ ਤੋਂ ਬਗੈਰ, ਗੁਰੂ ਨਾਨਕ ਦੇਵ ਜੀ ਦੇ ਨਾਮ ਤੋਂ ਬਗੈਰ ਹੋਰ ਇੱਥੋਂ ਕੁਝ ਵੀ ਨਾਲ ਨਹੀਂ ਜਾਣਾ। ਪੇਖੰਦੜੋ ਕੀ ਭੁੱਲ ਤੁਮਾ ਦਿਸਮ ਸੋਹਣਾ, ਅੱਡ ਨਾ ਲਹੰਦੜੋ ਮੁੱਲ, ਨਾਨਕ ਸਾਥ ਨ ਜੁਲਈ ਮਾਇਆ। ਇਹ ਤੇ ਇੰਜ ਹੈ ਜਿਵੇਂ ਤੁੰਮੇ ਨੂੰ ਵੇਖਦੇ ਹਾਂ, ਕਿੰਨਾ ਸੋਹਣਾ ਲੱਗਦਾ ਹੈ, ਪਰ ਜੇ ਉਹਨਾਂ ਨੂੰ ਖਾਂਦੇ ਹਾਂ ਫਿਰ ਉਹ ਸਵਾਦ ਕੌੜੀ ਜਿੰਨਾ ਵੀ ਨਹੀਂ ਆਉਂਦਾ, ਉਹਦਾ ਸਵਾਦ ਹੋਰ ਹੈ, ਬਾਹਰੋਂ ਵੇਖਣ ਨੂੰ ਹੋਰ ਹੈ। ਇਹੋ ਹੀ ਹਾਲ ਇਸ ਮਾਇਆ ਦਾ ਹੈ। ਇਹ ਨਾਲ ਜਦੋਂ ਜਾਣੀ ਹੀ ਨਹੀਂ ਹੈ, ਫਿਰ ਮਹਾਰਾਜ ਕਹਿੰਦੇ ਕਿਉਂ ਇਹਨੂੰ ਇਕੱਠੀ ਕਰਦੇ ਫਿਰਦੇ ਹੋ? ਧੰਨ ਗੁਰੂ ਨਾਨਕ ਦੇਵ ਜੀ ਦਾ ਨਾਮ ਹੀ ਨਾਲ ਜਾਣਾ ਹੈ। ਪੌੜੀ। ਚਲਦਿਆਂ ਨਾਲ ਨਾ ਚੱਲੈ ਸੋ ਕਿਉ ਸੰਜੀਐ, ਤਿਸ ਕਾ ਕੋ ਕਿਆ ਜਤਨ ਜਿਸ ਤੈ ਵੰਜੀਐ। ਜਦੋਂ ਇਹ ਮਾਇਆ ਨਾਲ ਹੀ ਨਹੀਂ ਜਾਣੀ, ਇਹਨੂੰ ਕਿਉਂ ਇਕੱਠੀ ਕਰੀ ਜਾਂਦੇ ਹੋ? ਕਿਉਂ ਇੰਨੇ ਯਤਨ ਕਰਦੇ ਹੋ? ਕਿਉਂ ਇੰਨਾ ਖਪਾ ਕਰਦੇ ਹੋ ਜਿਹਨੇ ਸਾਥ ਹੀ ਛੱਡ ਜਾਣਾ, ਜਿਹਨੇ ਨਾਲ ਹੀ ਨਹੀਂ ਜਾਣਾ। ਹਰ ਵਿਸਰਿਆ ਕਿਉ ਤ੍ਰਿਪਤਾਵੈ ਨਾ ਮਨ ਰੰਜੀਐ, ਪ੍ਰਭ ਛੋੜ ਅਨ ਲਾਗੈ ਨਰਕ ਸਮੰਜੀਐ। ਪਰਮੇਸ਼ਰ ਨੂੰ ਵਿਸਾਰ ਕੇ ਪਰਮੇਸ਼ਰ ਦਾ ਹੁਕਮ ਮੰਨਣ ਤੋਂ ਬਗੈਰ ਇਹ ਮਨ ਕਿਵੇਂ ਸ਼ਾਂਤੀ ਵਿੱਚ ਆਵੇਗਾ? ਇਹ ਨਹੀਂ ਆਵੇਗਾ, ਨਾ ਹੀ ਇਹ ਮਨ ਮਾਇਆ ਵੱਲੋਂ ਰੱਜੇਗਾ ਹੀ। ਪਰਮੇਸ਼ਰ ਨੂੰ ਨਾ ਛੱਡੋ। ਪਰਮੇਸ਼ਰ ਨੂੰ ਜੇ ਤੁਸੀਂ ਛੱਡ ਦਿੱਤਾ ਤੇ ਨਰਕ ਵਿੱਚ ਪੈ ਜਾਓਗੇ, ਜ਼ਿੰਦਗੀ ਨਰਕ ਵਾਲੀ ਹੋ ਜਾਵੇਗੀ। ਹੋ ਕਿਰਪਾਲ ਦਇਆਲ ਨਾਨਕ ਭਉ ਭੰਜੀਐ, ਮਹਾਰਾਜ ਹੁਕਮ ਕਰਦੇ ਹਨ ਕਿ ਕਰੋ ਅਰਦਾਸ, ਧੰਨ ਗੁਰੂ ਨਾਨਕ ਦੇਵ ਜੀ, ਤੁਹਾਡੀ ਕਿਰਪਾ ਦੇ ਪਾਤਰ ਬਣ ਜਾਈਏ, ਤੁਹਾਡੇ ਦਇਆ ਦੇ ਸੋਮੇ ਦੇ ਹੱਕਦਾਰ ਬਣ ਜਾਈਏ। ਧੰਨ ਗੁਰੂ ਨਾਨਕ ਦੇਵ ਜੀ, ਸਾਡਾ ਸਾਰਾ ਡਰ ਹੀ ਦੂਰ ਕਰ ਦੇਵੋ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਇੱਕ ਕਿਸਾਨ ਹੋਣ ਦੇ ਨਾਤੇ ਇੱਕ ਫਸਲ ਦੀ ਗੱਲ ਕਰੀਏ ਕਿ ਜਿਹੋ ਜਿਹੀ ਫਸਲ ਅਸੀਂ ਰਸਾਇਣਿਕ ਤਰੀਕਿਆਂ ਦੇ ਨਾਲ, ਜ਼ਹਿਰੀਲੇ ਤਰੀਕਿਆਂ ਦੇ ਨਾਲ ਫਸਲ ਨੂੰ ਸੋਹਣਾ ਬਣਾਉਂਦੇ ਹਾਂ, ਇਹ ਵੀ ਇੱਕ ਤੁੰਮੇ ਵਰਗਾ ਛਾਲੀ ਹੈ। ਵੇਖਣ ਨੂੰ ਕੁਝ ਸਵਾਦ ਹੋਰ ਹੈ, ਪਰ ਮਹਾਰਾਜ ਕਹਿੰਦੇ ਕਿਸੇ ਦਿਨ ਨੂੰ ਇਹਦਾ ਵੀ ਕੌਡੀ ਮੁੱਲ ਨਹੀਂ ਪੈਣਾ। ਇਹਨੂੰ ਬਹੁਤਾ ਸੋਹਣਾ ਨਾ ਬਣਾਉਣ ਦੇ ਹੋਇਆ ਇਹਨੂੰ ਕੁਦਰਤੀ ਇਸ ਦੀ ਪ੍ਰਕਿਰਿਆ ਨੂੰ ਅੱਗੇ ਵਧਣ ਦਈਏ, ਕੁਦਰਤ ਨੂੰ ਕੰਮ ਕਰਨ ਦਈਏ, ਆਪਣਾ ਰੋਲ ਥੋੜ੍ਹਾ ਜਿਹਾ ਘਟਾਈਏ ਇਹਦੇ ਵਿੱਚ। ਸਾਡੀ ਜੋ ਜ਼ਮੀਨ ਹੈ ਉਹਦਾ ਜੋ ਪੀਐਚ ਲੈਵਲ ਹੈ ਉਹ ਸੱਤ ਤੇ ਆ ਜਾਵੇ। ਉਸ ਦੇ ਪਦਾਰਥ ਖਾਣ ਦੇ ਨਾਲ ਅਸੀਂ ਵੀ, ਸਾਡਾ ਵੀ ਸਰੀਰ ਜੋ ਹੈ ਉਹਦਾ ਪੀਐਚ ਸੱਤ ਹੋ ਜਾਵੇ, ਅਸੀਂ ਤੰਦਰੁਸਤ ਹੋ ਜਾਈਏ, ਨਿਰੋਗ ਹੋ ਜਾਈਏ। ਨਿਰੋਗ ਮਨ ਦੇ ਵਿੱਚ ਹੀ ਪਰਮੇਸ਼ਰ ਦਾ ਵਾਸਾ ਹੁੰਦਾ ਹੈ। ਆਓ ਗੁਰਮੰਤਰ ਦਾ ਜਪ ਕਰੀਏ, ਅਵਸਥਾ ਪ੍ਰਾਪਤ ਹੋ ਜਾਵੇ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।